ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਾਨੂੰ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਮਹਾਰਾਜ ਨੇ ਸ਼ਬਦ ਦੇ ਲੜ ਦੇ ਨਾਲ ਲਾਇਆ, ਅਸੀਂ ਇਹਦੇ ਵਿੱਚੋਂ ਸਭ ਕੁਝ ਸਿੱਖਣਾ ਹੈ। ਲਓ ਜੀ, ਇੱਕ ਮੁਸੀਬਤ ਸਿਰ ਦੇ ਉੱਤੇ ਆਣ ਖੜੀ ਹੋਈ ਹੈ। ਸਮੁੰਦਰੀ ਬੇੜਾ ਜਿਹਦੇ ਵਿੱਚ ਸਮਾਨ ਲੱਦ ਕੇ ਲਈ ਜਾ ਰਿਹਾ ਸੀ, ਉੱਚੀਆਂ ਛੱਲਾਂ ਉੱਠਣੀਆਂ ਸ਼ੁਰੂ ਹੋ ਗਈਆਂ। ਤੇ ਜਦੋਂ ਬੰਦੇ ਦੇ ਉੱਤੇ ਕੋਈ ਮੁਸੀਬਤ ਆਉਂਦੀ ਹੈ ਨਾ, ਕਈ ਵਾਰੀ ਤੇ ਬੰਦਾ ਡੋਲ ਜਾਂਦਾ ਹੈ। ਇੱਕ ਵਾਰੀ ਤੇ ਕਹਿੰਦੇ ਨੇ ਭਾਈ ਮੱਖਣ ਸ਼ਾਹ ਵੀ ਥਿੜਕਿਆ, ਡੋਲਿਆ, ਪਰ ਅਖੀਰ ਗਲ ਦੇ ਵਿੱਚ ਪਾ ਕੇ ਪੱਲਾ, ਦੋ ਹੱਥ ਜੋੜ ਕੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੇ ਪਵਿੱਤਰ ਦਰ ਦੀ ਓਟ ਟਿਕਾ ਕੇ ਜਿਹੜੀਆਂ ਅਰਦਾਸਾਂ ਭਾਈ ਮੱਖਣ ਸ਼ਾਹ ਜੀ ਨੇ ਸਤਿਗੁਰਾਂ ਦੇ ਪਵਿੱਤਰ ਚਰਨ ਕਮਲਾਂ ਦੇ ਅੰਦਰ ਗੁਜ਼ਾਰੀਆਂ ਨੇ, ਉਹਨਾਂ ਸਤਰਾਂ ਦਾ ਵਰਣਨ ਸੁਖਦੇਵ ਸਿੰਘ ਚਮਕਾਰੇ ਦਾ ਇੰਟਰਨੈਸ਼ਨਲ ਗੋਲਡ ਮੈਡਲਿਸਟ ਢਾਡੀ ਜਥਾ ਆਪ ਜੀ ਦੇ ਚਰਨਾਂ ਵਿੱਚ ਆਇਓ ਸਾਂਝੀਆਂ ਕਰਦੇ।
ਬੇੜਾ ਬੰਨੇ ਲਾ ਦਿਓ ਦਾਤਾਰ ਪਾਤਸ਼ਾਹ, ਬੇੜਾ ਬੰਨੇ ਲਾ ਦਿਓ ਦਾਤਾਰ ਪਾਤਸ਼ਾਹ, ਬੇੜਾ ਬੰਨੇ ਲਾ ਦਿਓ ਦਾਤਾਰ ਪਾਤਸ਼ਾਹ, ਬੇੜਾ ਬੰਨੇ ਲਾ ਦਿਓ ਦਾਤਾਰ ਪਾਤਸ਼ਾਹ। ਹੱਥ ਜੋੜ ਮੱਖਣ ਸ਼ਾਹ ਬੇਨਤੀ ਕਰੇ, ਹੱਥ ਜੋੜ ਮੱਖਣ ਸ਼ਾਹ ਬੇਨਤੀ ਕਰੇ, ਗਲ ਪੱਲਾ ਪਾ ਕੇ ਸੀਸ ਚਰਨੀ ਧਰੇ, ਗਲ ਪੱਲਾ ਪਾ ਕੇ ਸੀਸ ਚਰਨੀ ਧਰੇ।
ਕਾਜ ਦਈ ਦਾਸ ਦਸ ਵਾਰ ਪਾਤਸ਼ਾਹ, ਕਾਜ ਦਈ ਦਾਸ ਦਸ ਵਾਰ ਪਾਤਸ਼ਾਹ।
ਬੇੜਾ ਬੰਨੇ ਲਾ ਦਿਓ ਦਾਤਾਰ ਪਾਤਸ਼ਾਹ, ਬੇੜਾ ਬੰਨੇ ਲਾ ਦਿਓ ਦਾਤਾਰ ਪਾਤਸ਼ਾਹ।
ਤੇਰੇ ਦਰੋਂ ਮੁੜੇ ਨਾ ਕੋਈ ਖਾਲੀ ਦਾਤਿਆ, ਤੇਰੇ ਦਰੋਂ ਮੁੜੇ ਨਾ ਕੋਈ ਖਾਲੀ ਦਾਤਿਆ, ਜਿਹੜਾ ਚੱਲ ਆਉਂਦਾ ਸਵਾਲੀ ਦਾਤਿਆ, ਜਿਹੜਾ ਚੱਲ ਆਉਂਦਾ ਸਵਾਲੀ ਦਾਤਿਆ।
ਮਿਹਰ ਦੀ ਨਜ਼ਰ ਦਿਓ ਮਾਰ ਪਾਤਸ਼ਾਹ, ਮਿਹਰ ਦੀ ਨਜ਼ਰ ਦਿਓ ਮਾਰ ਪਾਤਸ਼ਾਹ,
ਬੇੜਾ ਬੰਨੇ ਲਾ ਦੇ ਉਹ ਦਾਤਾਰ ਪਾਤਸ਼ਾਹ, ਬੇੜਾ ਬੰਨੇ ਲਾ ਦੇ ਉਹ ਦਾਤਾਰ ਪਾਤਸ਼ਾਹ। ਹੋ ਫਸਿਆ ਬਰੇਤੀ ਵਿੱਚ ਬੇੜਾ ਮਾਲਕਾ, ਫਸਿਆ ਬਰੇਤੀ ਵਿੱਚ ਬੇੜਾ ਮਾਲਕਾ, ਤੇਰੇ ਬਿਨਾ ਬਾਹਰ ਕੱਢੂ ਕਿਹੜਾ ਮਾਲਕਾ, ਤੇਰੇ ਬਿਨਾ ਬਾਹਰ ਕੱਢੂ ਕਿਹੜਾ ਮਾਲਕਾ।
ਰਹਿਮਤ ਨੂੰ ਕਰ ਲਓ ਪਾਰ ਪਾਤਸ਼ਾਹ, ਰਹਿਮਤ ਨੂੰ ਕਰ ਲਓ ਪਾਰ ਪਾਤਸ਼ਾਹ,
ਬੇੜਾ ਬੰਨੇ ਲਾ ਦੇ ਉਹ ਦਾਤਾਰ ਪਾਤਸ਼ਾਹ, ਬੇੜਾ ਬੰਨੇ ਲਾ ਦੇ ਉਹ ਦਾਤਾਰ ਪਾਤਸ਼ਾਹ। ਸੱਚੇ ਮਨੋਂ ਧਰਾਂ ਆਪ ਦਾ ਧਿਆਨ ਜੀ, ਸੱਚੇ ਮਨੋਂ ਧਰਾਂ ਆਪ ਦਾ ਧਿਆਨ ਜੀ, ਡੁੱਬਦਾ ਬਚਾ ਲੈ ਕੀਮਤੀ ਸਮਾਨ ਜੀ, ਡੁੱਬਦਾ ਬਚਾ ਲੈ ਕੀਮਤੀ ਸਮਾਨ ਜੀ।
ਹੋ ਕਰੋ ਕਿਰਪਾ ਤੇ ਲਵੋ ਸਾਰ ਪਾਤਸ਼ਾਹ, ਕਰੋ ਕਿਰਪਾ ਤੇ ਲਵੋ ਸਾਰ ਪਾਤਸ਼ਾਹ, ਕਰੋ ਕਿਰਪਾ ਤੇ ਲਵੋ ਸਾਰ ਪਾਤਸ਼ਾਹ,
ਬੇੜਾ ਬੰਨੇ ਲਾ ਦੇ ਉਹ ਦਾਤਾਰ ਪਾਤਸ਼ਾਹ, ਬੇੜਾ ਬੰਨੇ ਲਾ ਦੇ ਉਹ ਦਾਤਾਰ ਪਾਤਸ਼ਾਹ।
ਝੋਲੀ ਅੱਡ ਖੜਾ ਚਰਨਾਂ 'ਚ ਦਾਸਰਾ, ਝੋਲੀ ਅੱਡ ਖੜਾ ਚਰਨਾਂ 'ਚ ਦਾਸਰਾ, ਕਹੇ ਚਮਕਾਰਾ ਨਾ ਕੋਈ ਹੋਰ ਆਸਰਾ, ਕਹੇ ਚਮਕਾਰਾ ਨਾ ਕੋਈ ਹੋਰ ਆਸਰਾ।
ਕਰੇ ਅਰਜ਼ੋਈ ਸੇਵਾਦਾਰ ਪਾਤਸ਼ਾਹ, ਕਰੇ ਅਰਜ਼ੋਈ ਸੇਵਾਦਾਰ ਪਾਤਸ਼ਾਹ,
ਬੇੜਾ ਬੰਨੇ ਲਾ ਦੇ ਉਹ ਦਾਤਾਰ ਪਾਤਸ਼ਾਹ, ਬੇੜਾ ਬੰਨੇ ਲਾ ਦੇ ਉਹ ਦਾਤਾਰ ਪਾਤਸ਼ਾਹ, ਬੇੜਾ ਬੰਨੇ ਲਾ ਦੇ ਉਹ ਦਾਤਾਰ ਪਾਤਸ਼ਾਹ। ਹੋ ਹੋ।
ਸਤਿਗੁਰਾਂ ਦੇ ਪਵਿੱਤਰ।